ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਕਹਿੰਦੇ ਕਿਸੇ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ। ਕਹਿੰਦੇ ਰਾਜਾ ਆਪਣੀ ਪਰਜਾ ਬਾਰੇ ਬਹੁਤ ਜ਼ਿਆਦਾ ਸੋਚਿਆ ਕਰਦਾ ਸੀ। ਅਕਸਰ ਹੀ ਉਹ ਭੇਸ ਬਦਲ ਕੇ ਨਗਰ ਦੇ ਵਿੱਚ ਜਾਇਆ ਕਰਦਾ ਸੀ। ਕਹਿੰਦੇ ਇੱਕ ਦਿਨ ਜਦੋਂ ਉਹ ਭੇਸ ਬਦਲ ਕੇ ਨਗਰ ਵਿੱਚ ਗਿਆ, ਉੱਥੇ ਜਾ ਕੇ ਦੇਖਦਾ ਹੈ ਕਿ ਸਾਰੇ ਦੁਕਾਨਦਾਰ ਵੱਖ-ਵੱਖ ਚੀਜ਼ਾਂ ਵੇਚ ਰਹੇ ਹਨ ਜਾਂ ਦੇਖਣਾ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਬੇਈਮਾਨੀ ਤਾਂ ਨਹੀਂ ਹੋ ਰਹੀ। ਇੰਨੇ ਨੂੰ ਉਸਦੀ ਨਜ਼ਰ ਇੱਕ ਨੌਜਵਾਨ ਤੇ ਪੈਂਦੀ ਹੈ। ਕਹਿੰਦੇ ਉਹ ਬਹੁਤ ਹੀ ਸੋਹਣਾ ਸੀ। ਇੱਦਾਂ ਲੱਗਦਾ ਸੀ ਕਿ ਪਰਮਾਤਮਾ ਨੇ ਉਹਨੂੰ ਬਹੁਤ ਹੀ ਫੁਰਸਤ ਦੇ ਨਾਲ ਬਣਾਇਆ ਹੋਵੇ ਤੇ ਰਾਜਾ ਉੱਥੇ ਖੜ੍ਹਾ ਹੋ ਕੇ ਉਸ ਨੂੰ ਇੱਦਾਂ ਦੇਖਦਾ ਰਿਹਾ। ਰਾਜੇ ਨੇ ਵੇਖਿਆ ਕਿ ਉਸਨੇ ਹੱਥ ਵਿੱਚ ਇੱਕ ਸੰਦੂਕ ਫੜਿਆ ਹੋਇਆ ਸੀ ਤੇ ਰਾਜਾ ਦੇਖਣ ਲੱਗਾ ਕਿ ਉਹ ਸੰਦੂਕ ਨਾਲ ਕੀ ਕਰੇਗਾ। ਤੇ ਕਹਿੰਦੇ ਨੁੱਕਰ ਵਿੱਚ ਇੱਕ ਖਾਲੀ ਥਾਂ ਸੀ, ਉੱਥੇ ਉਹ ਜਾ ਕੇ ਬੈਠ ਗਿਆ ਤੇ ਕਹਿੰਦੇ ਉਹਨੇ ਸੰਦੂਕ ਖੋਲ੍ਹਿਆ, ਦੋ ਚਾਰ ਔਜ਼ਾਰ ਬਾਹਰ ਰੱਖੇ ਤੇ ਰਾਜੇ ਨੂੰ ਪਤਾ ਲੱਗ ਗਿਆ ਕਿ ਉਹ ਮੋਚੀ ਦਾ ਕੰਮ ਕਰਦਾ ਹੈ। ਕਹਿੰਦੇ ਦੇਖਦੇ ਹੀ ਦੇਖਦੇ ਉਸਦੇ ਕੋਲ ਗਾਹਕਾਂ ਦੀ ਲੰਬੀ ਲਾਈਨ ਲੱਗ ਗਈ ਤੇ ਉਹਦੇ ਕੋਲ ਜਿੰਨੀ ਲਾਈਨ ਲੱਗੀ ਸੀ ਉਹਨੇ ਉਹਨਾਂ ਦਾ ਕੰਮ ਕੀਤਾ ਤੇ ਕੰਮ ਬੜਾ ਤਸੱਲੀ ਨਾਲ ਕੀਤਾ। ਜਦੋਂ ਸਾਰਿਆਂ ਨੇ ਪੈਸੇ ਦਿੱਤੇ ਤੇ ਉਹਦੇ ਕੋਲ ਦੋ ਸੋਨੇ ਦੀਆਂ ਮੋਹਰਾਂ ਇਕੱਠੀਆਂ ਹੋ ਗਈਆਂ। ਹੁਣ ਉਸ ਨੇ ਆਪਣਾ ਸਮਾਨ ਇਕੱਠਾ ਕੀਤਾ ਤੇ ਸੰਦੂਕ ਬੰਦ ਕਰਕੇ ਉੱਥੋਂ ਚੱਲਦਾ ਬਣਿਆ। ਕਹਿੰਦੇ ਉਸ ਨੂੰ ਹਜੇ ਆਏ ਨੂੰ ਇੱਕ ਘੰਟਾ ਹੀ ਹੋਇਆ ਸੀ, ਉਸਨੇ ਦੋ ਸੋਨੇ ਦੀਆਂ ਮੋਹਰਾਂ ਇਕੱਠੀਆਂ ਕਰ ਲਈਆਂ। ਉਹ ਮੋਹਰਾਂ ਲੈ ਕੇ ਦੁਕਾਨਦਾਰ ਦੇ ਕੋਲ ਗਿਆ ਤੇ ਇੱਕ ਮੋਹਰ ਦੁਕਾਨਦਾਰ ਨੂੰ ਦੇ ਦਿੱਤੀ ਤੇ ਦੁਕਾਨਦਾਰ ਨੇ ਉਸ ਨੂੰ ਛੇ ਰੋਟੀਆਂ ਦਿੱਤੀਆਂ। ਕਹਿੰਦੇ ਛੇ ਰੋਟੀਆਂ ਲੈ ਕੇ ਉਹ ਚਲਾ ਗਿਆ। ਹੁਣ ਜਦੋਂ ਅਗਲਾ ਦਿਨ ਚੜ੍ਹਿਆ ਤੇ ਰਾਜਾ ਫਿਰ ਆਇਆ ਤੇ ਚੁੱਪਚਾਪ ਉਸ ਵੱਲ ਦੇਖਦਾ ਰਿਹਾ। ਉਹਨੇ ਉਵੇਂ ਹੀ ਸੰਦੂਕ ਖੋਲ੍ਹਿਆ ਤੇ ਦੇਖਦੇ ਹੀ ਦੇਖਦੇ ਉਸਦੇ ਕੋਲ ਲੰਬੀ ਲਾਈਨ ਲੱਗ ਗਈ। ਉਹਨੇ ਉਸੇ ਤਰ੍ਹਾਂ ਸਾਰਿਆਂ ਦਾ ਕੰਮ ਕੀਤਾ ਤੇ ਜਦੋਂ ਉਸਦੇ ਕੋਲ ਦੋ ਸੋਨੇ ਦੀਆਂ ਮੋਹਰਾਂ ਇਕੱਠੀਆਂ ਹੋ ਗਈਆਂ ਤੇ ਉਸਨੇ ਉਸੇ ਤਰ੍ਹਾਂ ਹੀ ਆਪਣੇ ਸਮਾਨ ਨੂੰ ਇਕੱਠਾ ਕੀਤਾ ਤੇ ਇੱਕ ਸੋਨੇ ਦੀ ਮੋਹਰ ਦੇ ਕੇ ਦੁਕਾਨਦਾਰ ਕੋਲੋਂ ਛੇ ਰੋਟੀਆਂ ਲੈ ਆਇਆ ਤੇ ਲੈ ਕੇ ਫਿਰ ਚਲਾ ਗਿਆ। ਇਸ ਤਰ੍ਹਾਂ ਲਗਾਤਾਰ ਇੱਕ ਹਫ਼ਤਾ ਹੋ ਗਿਆ। ਜਦੋਂ ਇੱਕ ਹਫ਼ਤਾ ਹੋ ਗਿਆ ਤਾਂ ਰਾਜਾ ਵੀ ਉਸ ਦੁਕਾਨਦਾਰ ਦੇ ਕੋਲ ਗਿਆ ਜਿੱਥੋਂ ਉਹ ਰੋਟੀਆਂ ਲੈਂਦਾ ਸੀ। ਜਾ ਕੇ ਕਹਿੰਦਾ, ਭਰਾਵਾ, ਕਿ ਉਹ ਸਾਹਮਣੇ ਬੈਠੇ ਬੰਦੇ ਨੂੰ ਤੂੰ ਜਾਣਦਾ ਹੈ? ਉਹ ਕਹਿੰਦਾ ਕਿ ਹਾਂ, ਮੈਂ ਜਾਣਦਾ ਹਾਂ, ਉਹ ਮੋਚੀ ਦਾ ਕੰਮ ਕਰਦਾ ਹੈ।
ਪਰ ਉਹ ਇੰਨਾ ਤਸੱਲੀ ਨਾਲ ਕੰਮ ਕਰਦਾ ਹੈ ਕਿ ਉਹਦੇ ਵਰਗਾ ਹੋਰ ਕੋਈ ਕੰਮ ਨਹੀਂ ਕਰ ਸਕਦਾ ਤੇ ਉਹਦੇ ਵਰਗੇ ਘੱਟ ਦਾਮ ਵੀ ਕੋਈ ਨਹੀਂ ਲਾਉਂਦਾ। ਤੇ ਇਸੇ ਕਰਕੇ ਜਦੋਂ ਇਹ ਆਉਂਦਾ ਹੈ ਤਾਂ ਲੰਬੀ ਲਾਈਨ ਲੱਗ ਜਾਂਦੀ ਹੈ ਤੇ ਜਦੋਂ ਚਲਾ ਜਾਂਦਾ ਹੈ ਤੇ ਲੋਕ ਨਾਰਾਜ਼ ਹੋ ਕੇ ਦੂਜਿਆਂ ਦੇ ਕੋਲੋਂ ਕੰਮ ਕਰਵਾਉਂਦੇ ਹਨ। ਫਿਰ ਰਾਜਾ ਕਹਿੰਦਾ ਕਿ ਇਹ ਛੇਤੀ ਕਿਉਂ ਚਲਾ ਜਾਂਦਾ ਹੈ? ਰਾਜਾ ਕਹਿੰਦਾ ਕਿ ਪਹਿਲੇ ਦਿਨ ਮੈਨੂੰ ਲੱਗਿਆ ਸੀ ਕਿ ਇਸ ਨੂੰ ਕੋਈ ਕੰਮ ਹੈ, ਇਸ ਕਰਕੇ ਇਹ ਛੇਤੀ ਚਲਾ ਗਿਆ ਹੈ, ਪਰ ਇਹ ਰੋਜ਼ ਛੇਤੀ ਕਿਉਂ ਚਲਾ ਜਾਂਦਾ ਹੈ? ਦੁਕਾਨਦਾਰ ਕਹਿੰਦਾ, ਭਰਾਵਾ, ਮੈਨੂੰ ਤਾਂ ਨਹੀਂ ਪਤਾ, ਪਰ ਮੈਂ ਤਾਂ ਆਪਣੀ ਦੁਕਾਨ 'ਤੇ ਸਾਰਾ ਦਿਨ ਰੋਟੀਆਂ ਬਣਾਉਂਦਾ ਰਹਿੰਦਾ ਹਾਂ, ਮੈਨੂੰ ਇਸ ਗੱਲ ਦਾ ਕੋਈ ਪਤਾ ਨਹੀਂ। ਰਾਜੇ ਨੇ ਦੋ ਰੋਟੀਆਂ ਲਈਆਂ। ਇੰਨੇ ਨੂੰ ਉਹ ਆਇਆ ਤੇ ਉਹਨੇ ਇੱਕ ਮੋਹਰ ਦਿੱਤੀ ਤੇ ਛੇ ਰੋਟੀਆਂ ਲਈਆਂ ਤੇ ਜਾਣ ਲੱਗਾ। ਰਾਜੇ ਦੇ ਮਨ ਦੇ ਵਿੱਚ ਹੁਣ ਬੜੀ ਉਤਸੁਕਤਾ ਸੀ ਕਿ ਉਹ ਜਾਣਨਾ ਚਾਹੁੰਦਾ ਸੀ ਕਿ ਜਦੋਂ ਦੋ ਮੋਹਰਾਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਉਦੋਂ ਉੱਠ ਕੇ ਕਿਉਂ ਚਲਾ ਜਾਂਦਾ ਹੈ। ਰਾਜੇ ਨੇ ਹੁਣ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਕਹਿੰਦੇ ਕੁਝ ਦੂਰੀ ਤੇ ਜਾ ਕੇ ਇੱਕ ਐਵੇਂ ਦੇ ਘਰ ਜਿਹੜਾ ਜਮਾਂ ਡਿੱਗੇ ਢੱਠੇ ਪਏ ਸਨ, ਕਹਿੰਦੇ ਉਹਨੇ ਉਸੇ ਵਿੱਚੋਂ ਹੁਣ ਦੋ ਰੋਟੀਆਂ ਕੱਢ ਕੇ ਤੇ ਇੱਕ ਬਜ਼ੁਰਗ ਬਾਬੇ ਨੂੰ ਦਿੱਤੀਆਂ। ਹੁਣ ਜਿਹੜਾ ਸੋਨੇ ਦਾ ਸਿੱਕਾ ਸੀ ਉਸ ਦਾ ਅੱਧਾ ਹਿੱਸਾ ਕਹਿੰਦੇ ਉਸ ਬਜ਼ੁਰਗ ਨੂੰ ਦਿੱਤਾ ਤੇ ਹੁਣ ਉਹ ਘਰ ਚਲਾ ਗਿਆ। ਹੁਣ ਰਾਜਾ ਜਾਣਨਾ ਚਾਹੁੰਦਾ ਸੀ ਹੁਣ ਇਹ ਅੱਗੇ ਜਾ ਕੇ ਕੀ ਕਰੇਗਾ ਬਾਕੀ ਹਿੱਸੇ ਦਾ, ਉਹ ਵੀ ਮੈਂ ਵੇਖਾਂ ਤਾਂ ਸਹੀ, ਤੇ ਛੇਤੀ ਕਿਉਂ ਆ ਜਾਂਦਾ ਹੈ। ਰਾਜੇ ਦੇ ਮਨ ਦੇ ਵਿੱਚ ਸੀ ਕਿ ਛੇਤੀ ਨਾਲ ਉਹਦੇ ਘਰ ਦੇ ਅੰਦਰ ਵੜਾਂ ਤੇ ਪਰ ਘਰ ਦੇ ਅੰਦਰੋਂ ਆਵਾਜ਼ ਆਉਣ ਲੱਗੀ ਕਿ ਉਸ ਨੇ ਇੱਕ ਮੋਰੀ ਬਣੀ ਹੋਈ ਸੀ, ਉਸ ਦੇ ਵਿੱਚੋਂ ਦੇਖਣਾ ਸ਼ੁਰੂ ਕੀਤਾ। ਉਹਨੇ ਉਹ ਅੱਧਾ ਜਿਹੜਾ ਸਿੱਕਾ ਸੀ ਉਹ ਇੱਕ ਗੜਵੇ ਵਿੱਚ ਪਾ ਦਿੱਤਾ ਤੇ ਦੋ ਰੋਟੀਆਂ ਜਿਹੜੀਆਂ ਸਨ ਉਹ ਉਹਦੇ ਸਾਹਮਣੇ ਇੱਕ ਬਜ਼ੁਰਗ ਬਾਬਾ ਤੇ ਇੱਕ ਬੇਬੇ ਸੀ, ਉਹਨਾਂ ਦੋਨਾਂ ਦੇ ਹੱਥਾਂ ਦੇ ਵਿੱਚ ਰੱਖ ਦਿੱਤੀਆਂ। ਕਹਿੰਦੇ ਦੋ ਰੋਟੀਆਂ ਲਪੇਟ ਕੇ ਤੇ ਪੌਣੇ ਵਿੱਚ ਇੱਕ ਪਾਸੇ ਰੱਖ ਦਿੱਤੀਆਂ। ਕਹਿੰਦੇ ਉਹ ਦੋਨਾਂ ਨੂੰ ਰੋਟੀਆਂ ਨੂੰ ਖਵਾਉਣ ਲੱਗਾ। ਖਵਾ ਕੇ ਜੋ ਥੋੜ੍ਹਾ ਜਿਹਾ ਬਚਿਆ ਉਹ ਆਪ ਖਾ ਲਿਆ। ਉਹਨਾਂ ਦੋਨਾਂ ਨੂੰ ਲੰਮੇ ਪਾ ਦਿੱਤਾ। ਇੰਨੇ ਨੂੰ ਰਾਜੇ ਨੇ ਬਾਹਰੋਂ ਆਵਾਜ਼ ਦਿੱਤੀ, ਭਲੇ ਪੁਰਖਾ, ਥੋੜ੍ਹਾ ਜਿਹਾ ਆਰਾਮ ਚਾਹੁੰਦਾ ਹਾਂ। ਉਹਨੇ ਕਿਹਾ, ਜੀ ਅੰਦਰ ਆ ਜਾਓ। ਜਿਵੇਂ ਆ ਕੇ ਬੈਠੇ ਤੇ ਉਹਨੇ ਉਸ ਨੂੰ ਪਾਣੀ ਦਿੱਤਾ ਤੇ ਕਹਿਣ ਲੱਗਾ, ਇਹ ਤਾਂ ਖਾਣੇ ਦਾ ਸਮਾਂ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਪ੍ਰਸ਼ਾਦਾ ਲੈ ਕੇ ਆਉਂਦਾ ਹਾਂ। ਉਹਨੇ ਕਿਹਾ, ਨਹੀਂ ਭਰਾਵਾ, ਜਿੱਥੋਂ ਤੂੰ ਰੋਟੀਆਂ ਲੈ ਕੇ ਆਇਆ ਹੈ ਉੱਥੋਂ ਮੈਂ ਰੋਟੀਆਂ ਲੈ ਕੇ ਆਇਆ ਹਾਂ, ਪਰ ਮੈਂ ਤੇਰੇ ਤੋਂ ਇੱਕ ਸਵਾਲ ਜਾਣਨਾ ਚਾਹੁੰਦਾ ਹਾਂ, ਜੇ ਤੂੰ ਸੱਚਮੁੱਚ ਜਵਾਬ ਦੇਵੇਂ ਤਾਂ। ਉਹਨੇ ਕਿਹਾ, ਜੀ ਹਾਂ, ਸੱਚ-ਸੱਚ ਹੀ ਜਵਾਬ ਦੇਵਾਂਗਾ, ਤੁਸੀਂ ਦੱਸੋ ਕੀ ਜਾਣਨਾ ਚਾਹੁੰਦੇ ਹੋ? ਉਹਨੇ ਕਿਹਾ ਕਿ ਮੈਂ ਪਿਛਲੇ ਕੁਝ ਦਿਨਾਂ ਤੋਂ ਕੰਮ ਕਰਨ ਲਈ ਆ ਰਿਹਾ ਸੀ, ਮੈਂ ਦੇਖਿਆ ਜਦੋਂ ਕੰਮ ਕਰਦਾ ਤੇਰੇ ਕੰਮ ਤੋਂ ਸਾਰੇ ਬੜੇ ਖੁਸ਼ ਨੇ, ਪਰ ਤੂੰ ਕੰਮ ਸਿਰਫ ਦੋ ਘੰਟੇ ਕਰਕੇ ਜਾਂ ਫਿਰ ਇੱਕ ਘੰਟਾ ਕਰਕੇ ਜਦੋਂ ਤੈਨੂੰ ਦੋ ਸੋਨੇ ਦੀਆਂ ਮੋਹਰਾਂ ਇਕੱਠੀਆਂ ਹੋ ਜਾਂਦੀਆਂ ਨੇ ਤੇ ਤੂੰ ਆਪਣਾ ਸਮਾਨ ਲਪੇਟ ਕੇ ਘਰ ਆ ਜਾਂਦਾ ਹੈ। ਤੂੰ ਸਿਰਫ ਦੋ ਮੋਹਰਾਂ ਦਾ ਹੀ ਕੰਮ ਕਿਉਂ ਕਰਦਾ ਹੈ? ਦੂਸਰਾ ਵੀ ਤੂੰ ਇੰਨਾ ਸੋਹਣਾ ਹੋਣ ਦੇ ਬਾਵਜੂਦ ਵੀ ਤੇਰੇ ਕੱਦ ਕਾਠ ਸੋਹਣਾ ਤੂੰ ਇਹ ਕੰਮ ਕਿਉਂ ਕਰਦਾ ਹੈ? ਉਹਨੇ ਕਿਹਾ ਕਿ ਇਹਦੇ ਪਿੱਛੇ ਤਾਂ ਬੜੀ ਲੰਮੀ ਕਹਾਣੀ ਹੈ, ਤੁਸੀਂ ਹੱਥ ਮੂੰਹ ਧੋ ਕੇ ਪ੍ਰਸ਼ਾਦਾ ਖਾਓ, ਮੈਂ ਫਿਰ ਦੱਸਾਂਗਾ। ਉਹਨੇ ਕਿਹਾ ਕਿ ਕੋਈ ਨਾ, ਮੈਂ ਹੱਥ ਮੂੰਹ ਧੋ ਕੇ ਨਾਲ ਨਾਲ ਪ੍ਰਸ਼ਾਦਾ ਖਾਵਾਂਗਾ ਤੇ ਤੁਸੀਂ ਮੈਨੂੰ ਦੱਸੋ। ਮੈਂ ਦੋ ਪ੍ਰਸ਼ਾਦੇ ਲੈ ਕੇ ਆਇਆ ਹਾਂ, ਇਹ ਬਹੁਤ ਜ਼ਿਆਦਾ ਵੱਡੇ ਨੇ, ਇੱਕ ਤੁਸੀਂ ਖਾ ਲਵੋ, ਇੱਕ ਮੈਂ ਖਾਵਾਂਗਾ। ਹੁਣ ਉਹ ਕਹਿੰਦਾ ਕਿ ਜਦੋਂ ਮੈਂ ਛੋਟਾ ਸੀ ਤੇ ਮੇਰੇ ਮਾਤਾ ਪਿਤਾ ਦਿਨ ਰਾਤ ਮਿਹਨਤ ਕਰਦੇ ਸੀ। ਮੈਂ ਇਹਨਾਂ ਨੂੰ ਕਹਿੰਦਾ ਸੀ ਕਿ ਮੈਂ ਜਿਹੜਾ ਨਗਰ ਦਾ ਰਾਜਾ ਹੈ ਉਸ ਦਾ ਮੰਤਰੀ ਬਣਨਾ ਚਾਹੁੰਦਾ ਹਾਂ, ਉਹਨਾਂ ਦਾ ਜਿਹੜਾ ਸਲਾਹਕਾਰ ਉਹ ਸਭ ਤੋਂ ਵੱਡੇ ਅਹੁਦੇ 'ਤੇ ਹੈ, ਮੈਂ ਉਹੀ ਬਣਨਾ ਚਾਹੁੰਦਾ ਹਾਂ। ਮੇਰੇ ਮਾਤਾ ਪਿਤਾ ਨੇ ਕਿਹਾ ਕਿ ਉਹਦੇ ਲਈ ਤਾਂ ਬੜੀ ਜ਼ਿਆਦਾ ਪੜ੍ਹਾਈ ਕਰਨੀ ਪਵੇਗੀ। ਕਹਿੰਦੇ ਮੇਰੇ ਮਾਤਾ ਪਿਤਾ ਨੇ ਮੈਨੂੰ ਵੱਖ-ਵੱਖ ਗੁਰੂਆਂ, ਵੱਖ-ਵੱਖ ਜਿਹੜੀਆਂ ਪਾਠਸ਼ਾਲਾ ਹਨ, ਵੱਖ-ਵੱਖ ਥਾਵਾਂ 'ਤੇ ਭੇਜਿਆ। ਉਹ ਜੋ ਕਮਾਉਂਦੇ ਸੀ ਉਹ ਸਾਰਾ ਕੁਛ ਮੇਰੇ 'ਤੇ ਲਾ ਦਿੱਤਾ। ਕਹਿੰਦੇ ਇਸ ਤਰ੍ਹਾਂ ਮੈਂ ਹੌਲੀ-ਹੌਲੀ ਵੱਡਾ ਹੋਣ ਲੱਗਾ ਤੇ ਮੈਂ ਜਵਾਨ ਹੋ ਗਿਆ, ਵਿੱਦਿਆ ਸਿੱਖ ਲਈ ਤੇ ਗਿਆਨਵਾਨ ਬਣ ਗਿਆ। ਮੇਰੇ ਮਾਤਾ ਪਿਤਾ ਨੇ ਆਪਣੀ ਜਵਾਨੀ ਮੇਰੇ 'ਤੇ ਲਾ ਦਿੱਤੀ ਤੇ ਬੁਢਾਪੇ ਦੇ ਵਿੱਚ ਆ ਗਏ। ਹੁਣ ਇਹ ਹਾਲਾਤ ਹੋ ਗਏ ਸੀ ਕਿ ਉਹਨਾਂ ਤੋਂ ਕੋਈ ਕੰਮ ਕਾਰ ਨਹੀਂ ਸੀ ਹੁੰਦਾ। ਕਹਿੰਦੇ ਇੱਕ ਦਿਨ ਮੈਂ ਜਦੋਂ ਕੁਝ ਸਿੱਖਣ ਲਈ ਕਿਸੇ ਥਾਂ 'ਤੇ ਜਾ ਰਿਹਾ ਸੀ, ਇੱਕ ਸੰਤ ਫਕੀਰ ਬੈਠ ਕੇ ਕਥਾ ਕਰਦੇ ਪਏ ਸੀ। ਉਹ ਕਹਿੰਦੇ ਸੀ ਕਿ ਜਿਸ ਨੇ ਲੋਕ ਤੇ ਪਰਲੋਕ ਸੁਖਾਲਾ ਕਰਨਾ ਹੋਵੇ, ਜਿਹਨੇ ਮਨ ਦੀ ਹਰ ਮੁਰਾਦ ਪੂਰੀ ਕਰਨੀ ਹੋਵੇ, ਉਹ ਦੋ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿਓ। ਉਹਨਾਂ ਕਿਹਾ ਕਿ ਪਹਿਲੀ ਚੀਜ਼, ਉਹ ਜ਼ਰੂਰਤਮੰਦਾਂ ਦੀ ਮਦਦ ਕਰਨੀ ਸ਼ੁਰੂ ਕਰ ਦਿਓ ਤੇ ਦੂਸਰੀ ਚੀਜ਼, ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ। ਤੁਹਾਡੇ ਇਹ ਲੋਕ ਵੀ ਤੇ ਪਰਲੋਕ ਵੀ ਦੋਨੋਂ ਸੁਖਾਲੇ ਹੋ ਜਾਣਗੇ ਤੇ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਕਹਿੰਦਾ ਮੈਂ ਉੱਥੇ ਖੜ੍ਹਾ ਹੋ ਕੇ ਸੁਣਦਾ ਰਿਹਾ ਤੇ ਫਿਰ ਮੈਂ ਉਸ 'ਤੇ ਧਿਆਨ ਦਿੱਤਾ ਬਿਨਾਂ ਹੀ ਅੱਗੇ ਜਾਣੇ, ਪਰ ਮੇਰੇ ਕਦਮਾਂ ਨੇ ਜਿਵੇਂ ਮੈਨੂੰ ਉੱਥੇ ਰੋਕ ਲਿਆ ਹੋਵੇ। ਤੇ ਫਿਰ ਉਹ ਕਹਿੰਦਾ ਕਿ ਮੈਂ ਆਪਣੇ ਮਨ ਨੂੰ ਸਮਝਾ ਕੇ ਸੰਤ ਜੀ ਦੇ ਕੋਲ ਗਿਆ ਕਿ ਮੈਂ ਜਾ ਕੇ ਪੁੱਛਿਆ, ਤੁਸੀਂ ਜੋ ਅੱਜ ਕਥਾ ਵਿੱਚ ਕਿਹਾ ਉਹ ਸੱਚ ਹੈ ਕਿ ਸੱਚਮੁੱਚ ਇਹ ਗੱਲਾਂ ਜੋ ਵੀ ਕਰੇਗਾ, ਜੋ ਜ਼ਰੂਰਤਮੰਦ ਦੀ ਮਦਦ ਕਰੇਗਾ, ਕਿਸੇ ਦਾ ਸਹਾਰਾ ਬਣੇਗਾ ਤੇ ਆਪਣੇ ਮਾਤਾ ਪਿਤਾ ਦੀ ਸੇਵਾ ਕਰੇਗਾ, ਉਹ ਹਰ ਇੱਕ ਆਪਣੀ ਮੁਰਾਦ ਪੂਰੀ ਕਰਵਾ ਸਕਦਾ ਹੈ? ਉਹ ਕਹਿੰਦਾ ਕਿ ਲੋਕ ਤੇ ਪਰਲੋਕ ਦੋਵੇਂ ਸੁਖਾਲੇ ਹੋ ਜਾਂਦੇ ਨੇ। ਕਹਿੰਦੇ ਜਦੋਂ ਮੈਂ ਇਹ ਗੱਲ ਸੁਣੀ ਤੇ ਉਸ ਦਿਨ ਤੋਂ ਉਹ ਕਹਿੰਦਾ ਕਿ ਮੈਂ ਆਪ ਕਮਾਉਣਾ ਸ਼ੁਰੂ ਕਰ ਦਿੱਤਾ। ਮੈਂ ਨਾਲ ਨਾਲ ਇਹ ਕੰਮ ਵੀ ਸਿੱਖ ਲਿਆ ਤੇ ਕਹਿੰਦਾ ਜਦੋਂ ਇਹ ਕੰਮ ਸਿੱਖਿਆ ਤੇ ਮੈਨੂੰ ਬਸ ਰੋਜ਼ ਆਪਣੇ ਮਾਤਾ ਪਿਤਾ ਦਾ ਪੇਟ ਭਰਨ ਤੇ ਉਹਨਾਂ ਦੀ ਦਵਾ ਦਾਰੂ ਦੇ ਲਈ ਅੱਧੇ ਸੋਨੇ ਦੀ ਮੋਹਰ ਚਾਹੀਦੀ ਸੀ। ਮੈਂ ਜ਼ਿਆਦਾ ਕਮਾ ਰਿਹਾ ਸੀ, ਪਰ ਇੱਕ ਮੋਹਰ ਉਸ ਨਾਲ ਉਸ ਬਾਬੇ ਦਾ ਢਿੱਡ ਭਰਦਾ ਤੇ ਨਾਲ ਹੀ ਉਸ ਬਾਬੇ ਨੂੰ ਦਵਾਈ ਲਈ ਕੁਝ ਪੈਸੇ ਦੇ ਆ ਜਾਂਦੇ। ਉਹ ਕਹਿੰਦਾ ਕਿ ਮੈਂ ਦੋ ਮੋਹਰਾਂ ਕਮਾ ਕੇ ਦੋ ਰੋਟੀਆਂ ਉਸ ਬਾਬੇ ਨੂੰ ਤੇ ਅੱਧੀ ਮੋਹਰ ਉਸ ਦੇ ਹਿੱਸੇ ਦੀ ਉਸ ਨੂੰ ਦਾਨ ਪੁੰਨ ਕਰ ਦਿੰਦਾ ਹਾਂ, ਭਲਾ ਲੋਚਦਾ ਪਿਆ ਹਾਂ ਉਸ ਦਾ।
ਇਸ ਦੁਨੀਆ ਤੇ ਹੋਰ ਕੋਈ ਨਹੀਂ ਤੇ ਨਾ ਇਸ ਲਈ ਉਸ ਦਾ ਸਹਾਰਾ ਬਣਿਆ ਹੋਇਆ ਹੈ ਤੇ ਆਪਣੇ ਮਾਤਾ ਪਿਤਾ ਦੀ ਖਿਦਮਤ ਕਰਦਾ ਪਿਆ ਹਾਂ। ਪਰ ਕਹਿੰਦਾ ਕਿ ਪਹਿਲਾਂ ਮੇਰੇ ਮਨ ਵਿੱਚ ਇੱਕ ਖਿਆਲ ਸੀ ਕਿ ਇਹ ਸਾਰਾ ਕੁਝ ਕਰਕੇ ਮੈਂ ਰਾਜੇ ਦਾ ਸਲਾਹਕਾਰ, ਉਹ ਮੰਤਰੀ ਬਣ ਜਾਵਾਂ, ਪਰ ਹੁਣ ਮੇਰੇ ਮਨ ਵਿੱਚ ਉਹ ਸਾਰਾ ਕੁਝ ਦੂਰ ਹੋ ਚੁੱਕਿਆ ਹੈ। ਹੁਣ ਸ਼ਾਇਦ ਮੈਨੂੰ ਉਹ ਸਕੂਨ ਰਾਜੇ ਦਾ ਸਲਾਹਕਾਰ ਬਣ ਕੇ ਵੀ ਨਾ ਮਿਲੇ ਜੋ ਮੈਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਕਰਕੇ, ਉਸ ਬਜ਼ੁਰਗ ਬਾਬੇ ਦੀ ਸੇਵਾ ਕਰਕੇ ਮਿਲ ਰਿਹਾ ਹੈ। ਰਾਜੇ ਨੇ ਫਿਰ ਅੱਗੋਂ ਸਵਾਲ ਕੀਤਾ ਕਿ ਮੰਨ ਲੈ ਕਿ ਰਾਜਾ ਤੇਰੇ ਕੋਲ ਆਵੇ, ਤੈਨੂੰ ਕਹੇ ਕਿ ਮੇਰਾ ਸਲਾਹਕਾਰ ਬਣ ਜਾ, ਤੇ ਤੂੰ ਬਣ ਜਾਵੇਂਗਾ? ਉਸਨੇ ਕਿਹਾ ਕਿ ਨਹੀਂ, ਮੈਂ ਆਪਣੇ ਮਾਤਾ ਪਿਤਾ ਨੂੰ ਇਹੋ ਜਿਹੇ ਹਾਲਾਤ ਵਿੱਚ ਛੱਡ ਕੇ ਨਹੀਂ ਜਾ ਸਕਦਾ। ਦੂਸਰਾ, ਉਹ ਬਜ਼ੁਰਗ ਬਾਬਾ ਮੇਰੇ ਤੇ ਹੀ ਨਿਰਭਰ ਹੈ, ਮੈਂ ਉਸ ਨੂੰ ਵੀ ਛੱਡ ਕੇ ਨਹੀਂ ਜਾ ਸਕਦਾ। ਜੇ ਜ਼ਿਆਦਾ ਸਮਾਂ ਮੈਂ ਉਸ ਦੁਕਾਨ ਤੇ ਬੈਠਦਾ ਹਾਂ ਤਾਂ ਇਹਨਾਂ ਦੀ ਰਾਖੀ ਤੇ ਇਹਨਾਂ ਦੀ ਦੇਖਭਾਲ ਕੌਣ ਕਰੇਗਾ? ਤੇ ਫਿਰ ਰਾਜੇ ਨੇ ਉਸ ਨੂੰ ਪੁੱਛਿਆ ਕਿ ਤੂੰ ਆਪਣੇ ਰਾਜ ਦੇ ਰਾਜੇ ਨੂੰ ਕਦੇ ਵੇਖਿਆ ਹੈ? ਉਹ ਕਹਿੰਦਾ, ਨਹੀਂ, ਪਰ ਸੁਣਿਆ ਹੈ ਕਿ ਉਹ ਹਰ ਇੱਕ ਦੇ ਸੁਣਨ ਵਾਲਾ ਹੈ, ਸੁਣ ਕੇ ਫਿਰ ਫੈਸਲਾ ਕਰਨ ਵਾਲਾ ਹੈ। ਰਾਜੇ ਨੇ ਆਪਣੇ ਉੱਤੋਂ ਲਿਬਾਸ ਉਤਾਰਿਆ ਤੇ ਥੱਲਿਓਂ ਰਾਜੇ ਵਾਲੇ ਕੱਪੜੇ ਪੁਸ਼ਾਕ ਉਸ ਨੂੰ ਵਿਖਾ ਕੇ ਕਿਹਾ ਕਿ ਮੈਂ ਤੇਰਾ ਰਾਜਾ ਹਾਂ ਤੇ ਮੈਂ ਤੈਨੂੰ ਆਪਣਾ ਸਲਾਹਕਾਰ ਬਣਾਉਣਾ ਚਾਹੁੰਦਾ ਹਾਂ। ਉਸਨੇ ਕਿਹਾ, ਜੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਹਾਂ, ਮੈਂ ਸਲਾਹਕਾਰ ਨਹੀਂ ਬਣਨਾ ਚਾਹੁੰਦਾ। ਉਸਨੇ ਕਿਹਾ ਕਿ ਤੂੰ ਆਪਣੇ ਮਾਤਾ ਪਿਤਾ ਦੀ ਸੇਵਾ ਸਵੇਰੇ ਸ਼ਾਮ ਕਰ ਲਿਆ ਕਰ, ਤੂੰ ਦਰਬਾਰ ਦੇ ਵਿੱਚ ਸਿਰਫ ਚਾਰ ਘੰਟੇ ਆਇਆ ਕਰ। ਰਾਜੇ ਨੇ ਉਸ ਨੂੰ ਪੂਰੀ ਤਾਲੀਮ ਦਿੱਤੀ। ਦੋ ਮਹੀਨੇ ਬਾਅਦ ਉਸ ਨੂੰ ਆਪਣਾ ਸਲਾਹਕਾਰ ਆਪਣਾ ਸਲਾਹਕਾਰ ਬਣਾ ਲਿਆ। ਉਹ ਜਦੋਂ ਸਲਾਹਕਾਰ ਬਣਿਆ, ਉਹ ਸੰਤ ਫਕੀਰ ਦੇ ਕੋਲ ਗਿਆ ਤੇ ਜਾ ਕੇ ਕਹਿੰਦਾ, ਸੰਤ ਜੀ, ਇਹਨਾਂ ਸਾਰਿਆਂ ਨੂੰ ਜੋ ਕਹਿੰਦੇ ਹੋ ਦੋ ਚੀਜ਼ਾਂ ਕਰ ਲਓ, ਲੋਕ ਤੇ ਪਰਲੋਕ ਸੁਖਾਲਾ ਹੋ ਜਾਵੇ। ਮੈਨੂੰ ਨਹੀਂ ਪਤਾ ਇਹਨਾਂ ਵਿੱਚੋਂ ਕਿੰਨਿਆਂ ਨੇ ਕੀਤਾ ਤੇ ਕਿੰਨਿਆਂ ਨੇ ਨਹੀਂ ਕੀਤਾ, ਪਰ ਮੈਂ ਅੱਜ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਸੰਤ ਜੀ ਨੇ ਕਿਹਾ ਸੀ ਕਿ ਦੋ ਚੀਜ਼ਾਂ ਕਰ ਲਓ, ਕਿਸੇ ਨੰਬਰ ਇੱਕ ਕਿਸੇ ਦਾ ਸਹਾਰਾ ਬਣ ਜਾਓ, ਕਿਸੇ ਜ਼ਰੂਰਤਮੰਦ ਦੀ ਮਦਦ ਕਰੋ ਤੇ ਕਿਸੇ ਦਾ ਢਿੱਡ ਭਰੋ, ਤੇ ਦੂਸਰਾ ਆਪਣੇ ਮਾਤਾ ਪਿਤਾ ਦੀ ਖਿਦਮਤ ਕਰੋ। ਮੈਂ ਦੋਵੇਂ ਚੀਜ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਤੇ ਅੱਜ ਮੇਰਾ ਜੋ ਉਹ ਸੁਪਨਾ ਸੀ ਉਹ ਪੂਰਾ ਹੋ ਗਿਆ, ਸਿਰਫ ਤੇ ਸਿਰਫ ਮੇਰੇ ਮਾਂ ਪਿਓ ਦੀ ਅਸੀਸਾਂ ਕਰਕੇ, ਬਜ਼ੁਰਗ ਬਾਬੇ ਦਾ ਢਿੱਡ ਭਰਨ ਕਰਕੇ ਜੋ ਮੈਨੂੰ ਅਸੀਸਾਂ ਮਿਲੀਆਂ ਹਨ, ਸਭ ਦੇ ਕਰਕੇ ਮੈਂ ਇਹ ਹਾਸਲ ਕਰ ਸਕਿਆ ਹਾਂ। ਜਿਸ ਨੂੰ ਆਪਣੀ ਜ਼ਿੰਦਗੀ ਵਿੱਚ ਜੇ ਜੋ ਕੁਝ ਵੀ ਚਾਹੀਦਾ ਹੈ ਤਾਂ ਉਹ ਦੋ ਕੰਮ ਕਰਨੇ ਸ਼ੁਰੂ ਕਰ ਦਿਓ, ਪਰਮਾਤਮਾ ਤੁਹਾਡੀਆਂ ਝੋਲੀਆਂ ਆਪੇ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।